ਸਤਿ ਸ਼੍ਰੀ ਅਕਾਲ ਜੀ, ਨਮਸਤੇ। ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਸਭ ਤੋਂ ਪਹਿਲਾਂ ਮੈਂ ਆਪਣੇ ਸਾਰੇ ਇਲਾਕਾ ਵਾਸੀਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਪਿਛਲੇ ਬੀਤੇ ਦਿਨਾਂ ਦੇ ਵਿੱਚ ਅ, ਪ੍ਰਸ਼ਾਸਨ ਦੀ ਹ- ਹਰ ਮੁਮਕਿਨ ਮਦਦ ਕੀਤੀ, ਪ੍ਰਸ਼ਾਸਨ ਦਾ ਸਹਿਯੋਗ ਕੀਤਾ। ਅ, ਮੈਂ ਸਾਰੇ ਆਪਣੇ ਮੀਡੀਆ, ਸਾਡੇ ਇਲਾਕੇ ਦੇ ਮੀਡੀਆ ਦੇ ਸਾਥੀਆਂ ਦਾ ਵੀ ਧੰਨਵਾਦ ਕਰਦਾ ਕਿ ਜਦੋਂ ਜਦੋਂ ਬਲੈਕਆਊਟ ਦੀ ਕਾਲ ਸੀਗੀ, ਤੁਸੀਂ ਸਭ ਨੇ ਅ, ਅ, ਸੰਪੂਰਨ ਉਹਦਾ ਜਿਹੜਾ ਹੈ ਅ, ਸ- ਸਮਰਥਨ ਵੀ ਕੀਤਾ, ਉਹਦਾ ਸਾਥ ਵੀ ਦਿੱਤਾ। ਇਹੀ ਇੱਕ ਸਾਡੀ ਐਜ਼ ਅ ਗੁੱਡ ਸਿਟੀਜ਼ਨ, ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਸਾਡੀ ਇਹ ਡਿਊਟੀ ਹੁੰਦੀ ਹੈ। ਤੇ ਮੈਂ ਦਿਲੋਂ ਅ, ਜਿਹੜਾ ਹੈ ਸਲੂਟ ਕਰਦਾ ਸਾਡੀ ਆਰਮਡ ਫੋਰਸਸ ਨੂੰ, ਸਾਡੀ ਇੰਡੀਅਨ ਆਰਮੀ ਨੂੰ, ਸਾਡੀ ਇੰਡੀਅਨ ਏਅਰ ਫੋਰਸ ਨੂੰ, ਸਾਡੀ ਇੰਡੀਅਨ ਨੇਵੀ ਨੂੰ, ਜਿਸ ਤਰੀਕੇ ਨਾਲ ਉਹਨੇ ਆਪਰੇਸ਼ਨ ਸਿੰਦੂਰ ਨੂੰ ਇੰਜ਼ਾ- ਅ, ਅੰਜਾਮ ਦਿੱਤਾ ਤੇ ਉਸ ਤੋਂ ਬਾਅਦ ਪਾਕਿਸਤਾਨ ਦੇ ਜੋ ਨਾਪਾਕ ਇਰਾਦੇ ਸੀ, ਪਾਕਿਸਤਾਨ ਨੇ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜੇ ਡਰੋਨਸ ਛੱਡੇ, ਇੱਕ ਇੱਕ ਡਰੋਨ ਨੂੰ ਇੰਟਰਸੈਪਟ ਕਰਕੇ ਉਸ ਨੂੰ ਖਤਮ ਕੀਤਾ ਤੇ ਸਾਡੀ ਰੱਖਿਆ ਕੀਤੀ ਹੈ। ਅਮ ਮੈਂ ਦਿਲੋਂ ਸਲੂਟ ਕਰਦਾ ਆਪਣੇ ਸਾਰੇ ਹੀ ਫੌਜੀ ਵੀਰਾਂ ਨੂੰ। ਅਮ ਪਰ ਹਜੇ ਵੀ ਜਿਹੜੇ ਹਾਲਾਤ ਹੈ ਉਹ ਤਣਾਅਪੂਰਨ ਨੇ। ਇਸ ਕਰਕੇ ਸਾਡੇ ਵੱਲੋਂ ਇੱਕ ਆਪਰੇਸ਼ਨ ਅਭਿਆਸ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਸਾਡੇ ਜ਼ਿਲ੍ਹੇ ਦੇ ਵਿੱਚ, ਜਿਸ ਦੇ ਵਿੱਚ ਸਾਡੇ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਆਓ, ਵੱਡੀ ਤਾਦਾਦ 'ਚ ਆਓ, ਆਪਣੇ ਆਪ ਨੂੰ ਆਪਾਂ ਆਫਰ ਕਰੀਏ ਆਪਣੇ ਦੇਸ਼ ਦੇ ਲਈ, ਆਪਣੇ ਵਤਨ ਦੇ ਲਈ, ਆਪਣੀ ਮਿੱਟੀ ਦੇ ਲਈ ਕਿ ਸਿਵਲ ਡਿਫੈਂਸ ਦੇ ਵਿੱਚ, ਤਾਂ ਕਿ ਕੱਲ੍ਹ ਨੂੰ ਕਿਤੇ ਵੀ ਕਦੀ ਜ਼ਰੂਰਤ ਪੈਂਦੀ ਹੈ, ਅਗਰ ਹਾਲਾਤ ਵਿਗੜਦੇ ਆ ਦੁਬਾਰਾ, ਕਿ ਆਪਾਂ ਪਾਕਿਸਤਾਨ ਤੇ ਭਰੋਸਾ ਭਰੋਸਾ ਨਹੀਂ ਕਰ ਸਕਦੇ। ਕੱਲ੍ਹ ਵੀ ਆਪਾਂ ਦੇਖਿਆ ਕਿ ਕਿਵੇਂ ਸੀਜ਼ਫਾਇਰ ਤੋਂ ਬਾਅਦ ਦੁਬਾਰਾ ਉਹਨੇ ਜਿਹੜਾ ਹੈ ਅਟੈਕ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਹੁਣ ਅਗਲੀ ਤਿਆਰੀ ਨੂੰ ਦਰੁਸਤ ਕਰਨ ਦੇ ਲਈ ਆਪਾਂ ਆਪਣੇ ਆਪ ਨੂੰ ਆਫਰ ਕਰੀਏ। ਕੱਲ੍ਹ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਰਾਸਤ ਖਾਲਸਾ ਦਾ ਜਿਹੜਾ ਆਡੀਟੋਰੀਅਮ ਹੈ, ਤਰੀਕ ਬਾਰਾਂ ਮਈ, ਸਮਾਂ ਗਿਆਰਾਂ ਵਜੇ ਤੁਸੀਂ ਪਹੁੰਚੋ। ਤੁਹਾਨੂੰ ਉੱਥੇ ਬੇਸਿਕ ਟ੍ਰੇਨਿੰਗ ਦਿੱਤੀ ਜਾਊਗੀ, ਤੁਹਾਨੂੰ ਐਨਰੋਲ ਕੀਤਾ ਜਾਊਗਾ, ਤੁਹਾਡਾ ਨਾਮ, ਪਤਾ, ਮੋਬਾਈਲ ਨੰਬਰ ਲਿਖਿਆ ਜਾਊਗਾ, ਤਾਂ ਕਿ ਜਦੋਂ ਵੀ ਕਦੀ ਵੀ ਕਿਤੇ ਵੀ ਲੋੜ ਪੈਂਦੀ ਹੈ ਤਾਂ ਤੁਹਾਨੂੰ ਇੱਕ ਵਾਸਤੇ ਬੁਲਾਇਆ ਜਾ ਸਕੇ। ਤਾਂ ਮੈਂ ਆਪਣੇ ਇਲਾਕੇ ਦੇ ਸਾਰੇ ਹੀ ਨੌਜਵਾਨ ਵੀਰਾਂ ਨੂੰ ਬੇਨਤੀ ਕਰੂੰਗਾ, ਪਰਸੋਂ ਇਸ ਤੋਂ ਬਾਅਦ ਆਪਾਂ ਨੰਗਲ ਵੀ ਰੱਖਾਂਗੇ, ਪਰ ਕੱਲ੍ਹ ਮੇਰੀ ਨਾ- ਸ਼੍ਰੀ ਅਨੰਦਪੁਰ ਸਾਹਿਬ ਤੇ ਆਸ-ਪਾਸ ਦੇ ਇਲਾਕੇ ਦੇ ਪਿੰਡਾਂ ਦੇ ਨੌਜਵਾਨਾਂ ਨੂੰ ਬੇਨਤੀ ਹੈ, ਆਓ ਆਪਾਂ ਆਪਣੇ ਦੇਸ਼ ਨੂੰ ਆਪਣਾ ਜਿਹੜਾ ਹੈ ਅਮ, ਸੇਵਾਵਾਂ ਦੇਣ ਲਈ ਆਪਣੇ ਜਿਹੜਾ ਹੈ ਨਾਮ ਜ਼ਰੂਰ ਰਜਿਸਟਰ ਕਰਾਈਏ। ਧੰਨਵਾਦ।